ਫਿਲੌਰ ਪੁਲਿਸ ਵੱਲੋਂ ਸਲੈਂਸਰਾਂ ਰਾਹੀਂ ਪਟਾਕੇ ਮਾਰਨ ਵਾਲੇ ਦੁਪਹੀਆ ਵਾਹਨ ਚਾਲਕਾਂ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ ਤੇ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਗੱਲਬਾਤ ਕਰਦਿਆਂ ਕੀਤਾ। ਉਹਨਾਂ ਦੱਸਿਆ ਕਿ ਇਹੋ ਜਿਹੇ ਵਾਹਨ ਚਾਲਕਾਂ ਖਿਲਾਫ ਨੱਥ ਪਾਉਣ ਦੇ ਮਕਸਦ ਨਾਲ ਹੀ ਥਾਣਾ ਫਿਲੌਰ ਦੇ ਇੰਸਪੈਕਟਰ ਕੇਵਲ ਸਿੰਘ ਨੇ ਪੁਲਿਸ ਪਾਰਟੀ ਨਾਲ ਵਾਹਨਾਂ ਦੀ ਕੀਤੀ ਜਾ ਰਹੀ ਚੈਕਿੰਗ ਦੌਰਾਨ ਇੱਕੀ ਮੋਟਰਸਾਈਕਲਾਂ ਦੇ ਚਲਾਨ ਕੱਟੇ, ਜਦਕਿ ਨੌ ਮੋਟਰਸਾਈਕਲ ਬੰਦ ਕੀਤੇ ਗਏ, ਜਿਨ੍ਹਾਂ ਵਿੱਚ ਤਿੰਨ ਬੁਲੇਟ ਮੋਟਰਸਾਈਕਲ ਜੋ ਪਟਾਕੇ ਮਾਰਦੇ ਸਨ ਸ਼ਾਮਲ ਨੇ। ਇਸ ਤੋਂ ਇਲਾਵਾ ਉਹਨਾਂ ਮਨਚਲੇ ਨੌਜਵਾਨਾਂ ਨੂੰ ਵੀ ਚੇਤਾਵਨੀ ਦਿੱਤੀ ਕਿ ਉਹ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫੜੇ ਜਾਣ ਤੇ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਹਲਕਾ ਵਾਸੀਆਂ ਪਾਸੋਂ ਵੀ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਐਸਐਚਓ ਸਾਹਿਬ, ਅੱਜ ਨਾਕਾ ਲਾਇਆ ਲੜਕੀਆਂ ਦੇ ਸਕੂਲ ਦੇ ਲਾਗੇ, ਕਿੰਨੇ ਬੌਂਡ ਕੀਤੇ ਤੇ ਕਿੰਨੇ ਚਲਾਨ ਕਰੇ?
ਹਾਂਜੀ, ਸਾਨੂੰ ਨਾ ਅ, ਤਕਰੀਬਨ ਅੱਜ ਪੰਦਰਾਂ ਦਿਨ ਹੋ ਗਏ ਲਗਾਤਾਰ ਹੀ ਅ, ਵੱਖ-ਵੱਖ ਫਿਲੌਰ ਦੇ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਜਾ ਕੇ ਵੀ ਨਾਕੇ ਲਾ ਰਹੇ ਆ। ਅ, ਜਿਹੜੇ ਵੀ ਮੋਟਰ ਵਹੀਕਲ ਐਕਟ ਦੇ ਅ, ਤਹਿਤ ਜਿਹੜਾ ਹੈਗਾ ਅ, ਕਾਗਜ਼ ਪੱਤਰ ਪੂਰੇ ਨਹੀਂ ਰੱਖ ਰਹੇ, ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਆ। ਅ, ਸਾਨੂੰ ਇੱਕ ਦੋ ਦਿਨਾਂ ਤੋਂ ਸ਼ਿਕਾਇਤ ਚੱਲ ਰਹੀ ਸੀਗੀ ਵੀ ਆਪਣੇ ਸਕੂਲ ਦੇ ਅ, ਲਾਗੇ ਜਿਹੜੇ ਹੈਗੇ ਆ ਕੋਈ ਅਨਨੋਨ ਪਰਸਨ ਜਿਹੜੇ ਆ ਮੋਟਰਸਾਈਕਲਾਂ ਤੇ ਗੇੜੇ ਆਵਾਗਾਉਣ ਗੇੜੇ ਮਾਰ ਰਹੇ ਆ। ਉਹਨਾਂ ਨੂੰ ਰੋਕਣ ਵਾਸਤੇ ਅਸੀਂ ਅੱਜ ਇੱਥੇ ਨਾਕਾ ਲਾਇਆ ਸੀਗਾ, ਆ ਜਿਹਦੇ ਵਿੱਚ ਅਸੀਂ ਕਰੀਬ ਇੱਥੇ ਇੱਕੀ ਚਲਾਨ ਜਿਹੜੇ ਟੋਟਲ ਕੱਟ ਚੁੱਕੇ ਆ, ਜਿਨ੍ਹਾਂ ਵਿੱਚੋਂ ਨੌ ਜਿਹੜੇ ਮੋਟਰਸਾਈਕਲ ਉਹ ਆ ਜਿਹੜੇ ਬਾਉਂਡ ਕੀਤੇ ਆ, ਜਿਨ੍ਹਾਂ ਵਿੱਚੋਂ ਤਿੰਨ ਬੁਲਟ ਮੋਟਰਸਾਈਕਲ ਆ ਜਿਹੜੇ ਪਟਾਕੇ ਮਾਰਦੇ ਆ ਤੇ ਲੜਕੀਆਂ ਨੂੰ ਜਾਂ ਬਾਜ਼ਾਰਾਂ ਵਿੱਚ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਤਿੰਨ ਮੋਟਰਸਾਈਕਲ ਅਸੀਂ ਉਹ ਬਾਉਂਡ ਕੀਤੇ ਆ, ਅਹ ਜਿਨ੍ਹਾਂ ਨੂੰ ਭਾਰੀ ਮਾਤਰਾ ਵਿੱਚ ਜੁਰਮਾਨਾ ਭੁਗਤਣਾ ਪਊਗਾ ਤੇ ਫਿਰ ਛ- ਛਡਾਏ ਜਾਣਗੇ।
ਜਿਹੜੇ ਪਟਾਕੇ ਮਾਰਦੇ ਉਹਨਾਂ ਨੂੰ ਕੀ ਚੇਤਾਵਨੀ ਹੈ?
ਪਟਾਕੇ ਮਾਰਦੇ ਜਿਹੜੇ ਮੋਟਰਸਾਈਕਲ ਲਈ ਫਿਰਦੇ ਇੱਥੇ ਅਵਾਰਾਗਰਦ ਜਿਹੜੇ ਲੜਕੇ, ਉਹਨਾਂ ਨੂੰ ਤਾਂ ਅਸੀਂ ਕਵਾਂਗੇ ਵੀ ਮਾਂ ਪਿਓ ਉਹਨਾਂ ਦਾ ਧਿਆਨ ਰੱਖਣ, ਆਪਣੇ ਜਿਹੜੇ ਵੀ ਮੋਟਰਸਾਈਕਲ ਇਸ ਤਰ੍ਹਾਂ ਦੇ ਇਹਨਾਂ ਨੇ ਮੁੰਡਿਆਂ ਨੇ ਕਰਾਏ ਹੋਏ ਆ, ਉਹਨਾਂ ਨੂੰ ਠੀਕ ਕਰਵਾ ਲੈਣ। ਕਈ ਵਾਰ ਕੀ ਹੁੰਦਾ ਵਾ, ਜਦੋਂ ਅਸੀਂ ਚੈੱਕ ਕਰਦੇ ਆ, ਜੇ ਉਹਨਾਂ ਦਾ ਕੋਈ ਸੀਨੀਅਰ ਮੈਂਬਰ ਕੋਈ ਮੋਟਰਸਾਈਕਲ ਲੈ ਆਉਂਦਾ ਤਾਂ ਚੈੱਕ ਕਰਦੇ ਆ ਤਾਂ ਫਿਰ ਉਹ ਨਾਂ ਲਾਉਂਦੇ ਆ ਵੀ ਲੜਕਿਆਂ ਨੇ ਕਰਾਇਆ ਹੋਇਆ। ਪਰ ਉਹਦੇ ਵਿੱਚ ਅਸੀਂ ਇਹ ਕਹਿੰਦੇ ਆ ਵੀ ਆਪਣਾ ਚੈੱਕ ਕਰਾ ਲੈਣ ਮੋਟਰਸਾਈਕਲ, ਜਿਹਦੇ ਵੀ ਹੈਗਾ ਕੋਈ ਇਸ ਤਰ੍ਹਾਂ ਦਾ ਪਟਾਕੇ ਮਾਰਨ ਵਾਲਾ ਮੋਟਰਸਾਈਕਲ ਹੈਗਾ, ਉਹਨੂੰ ਆਪਣਾ ਸੈੱਟ ਕਰਵਾ ਲੈਣ, ਨਹੀਂ ਤਾਂ ਉਹਨਾਂ ਦਾ ਬਿਲਕੁਲ ਬਾਉਂਡ ਹੋਊਗਾ ਮੋਟਰਸਾਈਕਲ, ਉਹਦਾ ਚਲਾਨ ਕੱਟਿਆ ਜਾਊਗਾ, ਭਾਰੀ ਮਾਤਰਾ ਦੇ ਵਿੱਚ ਉਹਦਾ ਜਿਹੜਾ ਜੁਰਮਾਨਾ ਭੁਗਤਣਾ ਪਊਗਾ।
ਰਾਤੀ ਵੀ ਕੋਈ ਮੁਲਾਜ਼ਮਾਂ ਨੇ ਆਪਣੇ ਨੇ ਮਗਰ ਲਾ ਕੇ ਮੋਟਰਸਾਈਕਲ ਬੁਲਟ ਜਿਹੜੇ ਪਟਾਕੇ ਮਾਰਦੇ ਉਹ ਵੀ ਫੜੇ ਆ।
ਹਾਂਜੀ, ਸਾਨੂੰ ਸ਼ਿਕਾਇਤ ਆ ਰਹੀ ਸੀ ਵੀ ਜਿਹੜੀ ਹੈਗੀ ਆ ਪੁਲਿਸ ਕਲੋਨੀ ਦੇ ਵਿੱਚੋਂ ਵੀ ਥੋੜ੍ਹਾ ਜਿਹਾ ਕੋਈ ਅਹ, ਲੜਕੇ ਜਿਹੜੇ ਆ ਬੁਲਟ ਮੋਟਰਸਾਈਕਲ ਕੱਢਦੇ ਆ ਤੇ ਪਟਾਕੇ ਮਾਰਦੇ ਆ। ਆ ਸਾਨੂੰ ਰਾਤੀ ਵੀ ਅਸੀਂ ਇੱਥੇ ਅਹ, ਦੌਰਾਨੇ ਨਾਕਾ ਤੇ ਗਸ਼ਤਬੰਦੀ ਦੇ ਦੌਰਾਨ ਸਾਨੂੰ ਇੱਕ ਇੱਕ ਦੋ ਬੰਦਿਆਂ ਬਾਰੇ, ਮੁੰਡਿਆਂ ਬਾਰੇ ਪਤਾ ਲੱਗਾ ਜਿਹੜੇ ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰ ਕੇ ਦੌੜੇ ਸੀਗੇ। ਅਸੀਂ ਉਹਨਾਂ ਨੂੰ ਪਿੱਛਾ ਕਰਕੇ ਜਿਹੜਾ ਫੜ ਕੇ ਲਿਆਂਦਾ, ਫਿਰ ਉਹਨਾਂ ਦਾ ਚਲਾਨ ਕੱਟਿਆ, ਉਹਨਾਂ ਦਾ ਮੋਟਰਸਾਈਕਲ ਜਿਹੜਾ ਵਾ ਬਾਉਂਡ ਕੀਤਾ ਗਿਆ ਜੇ ਤੇ ਉਹਦਾ ਜਿਹੜਾ ਚਲਾਨ ਕੱਟਿਆ ਗਿਆ, ਉਹ ਵੀ ਭਾਰੀ ਮਾਤਰਾ ਵਿੱਚ ਆਪਣਾ ਜੁਰਮਾਨਾ ਭੁਗਤੂਗਾ ਤਾਂ ਫੇਰ ਹੀ ਮੋਟਰਸਾਈਕਲ ਛਡਾਊਗਾ।